you are trespassing into my house lok lok tu si aaye authority da ek minute wait kia ji pehla tu apni introduction tu video banaya pcc wale nu bula sakda unna nu sare channel nu bula lo ji sare channel wale nu bula lo tu si security in charge tu si mainu gad gal karo ji main ethe in charge ha mera tu mere naal gal karo ji you don't ek main gal dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਦੇ ਨਾ ਮਜੀਦ ਜੀ ਇਹਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਮੈਂ ਸਿਰਫ ਮੈਂ ਪਹਿਚਾਨ ਤੁਸੀਂ ਮੈਨੂੰ ਲੋਕ ਮੇਰੇ ਨਾਲ ਆਇਆ ਹੋਊਗਾ ਯੂ ਜੀ ਉਹਦੇ ਤੋਂ ਰਾਜ ਜੀ ਦਾ ਮੈਂ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਨਹੀਂ ਕਲਾਈਂਟ ਸੌਟ ਦੇ ਬਿਜ਼ਨਸ ਵੀ ਕਾਲ ਹੋ ਤੁਸੀ ਹਾਂ ਡੀਐਸਪੀ ਇਨ ਦਾ ਰੂਮ ਜੋ ਮੈਂ ਅੰਦਰ ਆਇਆ ਹਾਂ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰਿਆ ਕੋਣ ਨੂੰ ਤੁਸੀ ਵਰਤੀ ਚ ਆਓ ਤੁਸੀ ਪ੍ਰਾਈਵੇਟ ਡਰੈਸ ਚ ਆ ਕੇ ਕੋ ਕਹੋਗਾ ਮੈਂ ਡੀਐਸਪੀ ਹਾਂ ਮੈਂ ਐਸਪੀ ਹਾਂ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦੇ ਜੀ ਵੀ ਦੱਸੋ ਨਾ ਤੁਸੀ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਹੋਣੇ ਆਖੀ ਤੁਸੀ ਮੈਨੂੰ ਕਹੋ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਕੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਥੋੜੇ ਨਾਲ ਦੱਸਿਓ ਮੜ ਜੇ ਇੱਥੇ ਕੀ ਕਰ ਰਹੇ ਜੀ ਧੰਗਾ ਕਰ ਰਹੇ ਨਹੀਂ ਕੋਈ ਧੰਗਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਵੋਟ ਪ੍ਰਿੰਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕੰਬੇ ਦੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਕੋਲ ਸਭ ਕੁਝ ਰਿਕਾਰਡ ਹੋਊਗੀ ਕੈਮਰੇ 'ਚ ਸਭ ਨਾਲ ਰਿਕਾਰਡ ਹੋਊਗਾ ਮੇਰੇ ਕੋਲ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਜਿਹਨੂੰ ਉਹ ਸਭ ਰਿਕਾਰਡ ਹੋ ਬਣਾ ਤੁਹਾਡਾ ਵੀ ਸਿ큐ਟੀ ਥ੍ਰੈਟ ਹੈ ਸਰ ਸਾਰੀ ਨਹੀਂ ਨਾ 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 ਤੇ ਥ੍ਰੈਟ ਹੈ ਤਾਂ ਤੁਸੀਂ ਮੈਂ ਕਰ ਕੀ ਦੇਉ ਤੁਸੀਂ ਸਾਰੇ ਨੌਨਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਵੀਡੀਓ ਬਣਾ ਸਾਰੀ ਬਣਾ ਬਣਾ ਤੈਨੂੰ ਵਿਗਨ ਤੋਂ ਦੇ ਖਾਵੇ ਨਾ ਸਭ ਤੁਸੀਂ ਜਿਹੜਾ ਵਿਗਨ ਪਹ ਤੁਸੀਂ ਵਿਗਨ ਪਾਰੇ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰ ਮੈਂ ਇੰਸਪੈਕਟਰ ਤੁਹਾਡੀ ਬਰਦੀ ਕਿੱਥੇ ਜੀ ਬਿਜ਼ਨਸ ਹੋ ਰਹੀ ਬਰਦੀ ਮੈਂ ਤੁਸੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਪੁਲਿਸ ਠੀਕ ਹੈ ਤੁਸੀਂ ਕੌਣ ਹੋ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਬਿਚ ਦੇ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਾਰ ਕੇ ਟੁੱਟੇ ਮੇਰੇ ਅੱਗੇ ਆਇਆ ਹੁਣ ਮੈਂ ਡੀਐਸਪੀ ਵਿਜੈਨ ਸਾਹ ਦੇ ਸਰ ਆ ਅੱਛਾ ਜੀ ਇਧਰ ਜੀ ਚਲੋ ਬਹੁਤ ਹੋ ਗਿਆ ਸਦਾ ਸਦਾ ਸਭ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਸਰ ਇਹ ਘਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਨਾ ਰਿਪੋਰਟਰ ਨਹੀਂ ਸੋ ਪਲੀਜ਼ ਕੋ ਵੈਨ ਯੂ ਆਰ ਨੋਟ ਕੋਆਪਰੇਟਿੰਗ ਸੁਨੋ ਮੈਂ ਰੀਲੀ ਸਿਕਾਉਟ ਪਲੀਜ਼ ਸਿਕਾਉਟ ਵੀ ਨੋਟ ਇਨ ਅ ਪਬਲਿਕ ਵਾਈ ਨੋਟ ਇੰਟਰਸਟਿੰਗ ਇਜ਼ ਇਟ ਲੇਰਾ ਮਾਈਟ ਬੀ ਪੀਪਲ ਮੈਂ ਸਹੀ ਸੁਣ ਲਿਆ ਸਰ ਜੀ ਆਈ ऍम ਨੋਟ ਆਮ ਸੌਰੀ ਤੁੰਦਰਾ ਤੁਹਾਡਾ ਪੰਜਾਬ ਦਾ ਨਹੀਂ ਹੈ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੇਰੇ ਮੇਰੇ ਘਰ ਕਾ ਕਰਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇਰੇ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਬੰਦੇ ਬਿਲਕੁਲ ਵਧੀਆ ਕਰਨਾ ਵੀਡੀਓ ਲੋਕੀ ਦੇਖ ਕੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥਨ ਫਰੰਟ ਆਫ ਦ ਕੈਮਰਾਸ ਨੂੰ ਜੀ ਰਿਕਾਰਡ ਕਰਨਾ ਵੀਰ ਐਡਵੋਕੇਟ ਬਰਨੋਦਾਲੂ ਨੂੰ ਸਾਰਾ ਦੱਸ ਦੇ ਡਾਕਟਰ ਜੋਣੀ ਕੀ ਕਰ ਰਹੇ ਤੁਸੀਂ ਬਹਿ ਤਾਂ ਜਾਓ ਬੈਠੋ ਕੋਈ ਪੰਚ ਕਰਨਾ ਜੀ ਵੀਡੀਓ ਬਣਾਈ ਚੱਲੋ ਜੀ ਬੜੂ ਬਲਾਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬਲਾ ਬੰਦੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਕਿ ਜਿੰਨਾਂ ਕੀ ਕਰਦੀ ਪਰ ਮਾਲਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਭ ਗੱਲ ਮੈਂ ਜਾਪ ਤੇ ਜੀ ਗੱਲ ਕਰ ਰਿਹਾ ਤੇ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਜਿਹੋ ਹੁੰਦੇ ਨਾ ਤੁਸੀਂ ਕਰੋ ਸੁਣੋ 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 ਜੇ ਜਾਪ ਤੇ ਜਿਹੋ ਹੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਣੇ ਨਾਲ ਬੈਠੇ ਸਿਕਿਉਰਟੀ ਨੇ ਹਰ ਨੂੰ ਮੋੜ ਕਰਾਇਆ ਮੈਨੂੰ ਨਾਂ ਲੈ ਕੇ ਆਏ ਕਿਹਨੂੰ ਚਾਹੀਏ ਨੋਟ ਕਰਾ ਦੇ ਜਿਹਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੇ ਕੀ ਥੱਲੇ ਸੀ ਵੀ ਉਸਨੇ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹ ਨਾ ਨੋਦੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਕਿ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੋਚੀ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਬਤਾ ਨਹੀਂ ਹੈ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਮਿਲਦੇ ਹਾਂ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉਹਦੇ ਖੜੀ ਤੁਸੀਂ ਤਾਂ ਐਵੇਂ ਘਰ ਆ ਕੇ ਜਾਦਾ ਬੈਠੋ ਕੁਝ ਨਹੀਂ ਹੋ ਗਿਆ